ਜਿੰਦਾਬਾਦ, ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ! ਲੋਕਾਂ ਦੇ ਅਧਿਕਾਰਾਂ ਤੇ ਡਾਕੇ ਮਾਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ! ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ! ਇੰਟੈਲੈਕਚੁਅਲ ਜਿਵੇਂ ਅਰੁੰਧਤੀ ਰਾਏ ਵਗੈਰਾ, ਉਹ ਚੌਦਾਂ ਸਾਲ ਪੁਰਾਣਾ ਜਿਹੜਾ ਲੈਕਚਰ ਦਿੱਤਾ ਹੈ, ਉਹ ਅੱਜ ਫੇਰ ਉਹਨਾਂ ਨੇ ਮਤਲਬ ਰਾਜਪਾਲ ਨੇ ਮਨਜ਼ੂਰੀ ਦੇ ਦਿੱਤੀ ਕਿ ਉਹਨਾਂ ਦੇ ਕੇਸ ਲਾਇਆ ਜਾਵੇ।
ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਲਸ਼ਕਰ ਸਿੰਘ ਜੀ, ਪ੍ਰਧਾਨ ਬਲਾਕ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਅੱਜ ਤੁਸੀਂ ਮੈਨੂੰ ਸੈਕਟਰ ਦੀ ਜਾਣਕਾਰੀ ਦਿਓ।
ਅਸੀਂ ਅੱਜ ਇੱਥੇ ਤਹਿਸੀਲ ਰਾਜਪੁਰਾ ਵੱਲੋਂ ਜਿਹੜੇ ਪੰਜਾਬ 'ਚ ਅੱਜ ਤੋਂ ਇੰਡੀਆ 'ਚ ਨਵੇਂ ਕਾਨੂੰਨ, ਪੁਲਿਸ ਦੇ ਕਾਨੂੰਨ ਲਾਗੂ ਕੀਤੇ ਗਏ ਨੇ, ਉਹਨਾਂ ਦੇ ਖਿਲਾਫ ਮੁਜ਼ਾਹਰਾ ਕਰਨ ਆਏ ਹਾਂ ਤੇ ਮਾਨਯੋਗ ਰਾਸ਼ਟਰਪਤੀ ਜੀ ਨੂੰ ਇੱਕ ਮੰਗ ਪੱਤਰ ਦੇਵਾਂਗੇ ਤੇ ਉਸ ਤੋਂ ਬਾਅਦ ਜਿਹੜੇ ਕਾਨੂੰਨ ਹੈਗੇ ਆ, ਇਹਨਾਂ ਦੀਆਂ ਕਾਪੀਆਂ ਸਾੜਾਂਗੇ। ਤੇ ਉਹ ਕਿਉਂਕਿ ਕਾਨੂੰਨ ਜਿਹੜੇ ਹੈਗੇ ਆ, ਉਹ ਉਹੀ ਪੁਰਾਣੀ ਓ ਗੱਲ ਹੈਗੀ ਆ ਕਿ ਪਹਿਲਾਂ ਇਹਨਾਂ ਦਾ ਬਹਾਨਾ ਤਾਂ ਸੀਗਾ ਕਿ ਬਸਤੀਵਾਦ ਅਸੀਂ ਉਹਦੇ ਖਿਲਾਫ ਕਰ ਰਹੇ ਹੈਗੇ ਨੇ, ਬਟ ਇਹ ਬਸਤੀਵਾਦ ਤੋਂ ਅੱਗੇ ਵਧਿਆ ਹੋਇਆ ਕੰਮ ਹੈ। ਇਹਦੇ ਪੁਲਿਸ ਨੂੰ ਬਹੁਤ ਜ਼ਿਆਦਾ ਅਧਿਕਾਰ ਦਿੱਤੇ ਗਏ ਆ, ਇਹਦੇ ਨਾਲ ਮਤਲਬ ਮਿਸਯੂਜ਼ ਹੋਣ ਦੇ ਜ਼ਿਆਦਾ ਚਾਂਸਸ ਹੈਗੇ ਨੇ, ਕਿਉਂਕਿ ਪਹਿਲਾਂ ਆਪਣਾ ਤਜਰਬਾ ਹੈਗਾ ਕਿ ਜਿਹੜੇ ਪਹਿਲੇ ਕਾਨੂੰਨ ਵੀ ਸੀਗੇ, ਕਾਨੂੰਨ ਮਾੜੇ ਨਹੀਂ ਸੀਗੇ, ਬਟ ਇਹਨਾਂ ਦੀ ਜਿਹੜੀ ਇੰਪਲੀਮੈਂਟੇਸ਼ਨ ਹੈਗੀ ਆ ਪੁਲਿਸ ਦੀ, ਉਹ ਕੋਈ ਇੰਨੀ ਵਧੀਆ ਤਰੀਕੇ ਦੀ ਨਹੀਂ ਹੈਗੀ ਹੈ। ਜਿੰਨੇ ਵੀ ਕਾਨੂੰਨ ਅੱਜ ਤੱਕ ਬਣੇ ਹੈਗੇ ਆ, ਉਹਨਾਂ ਦਾ ਕਨਵਿਕਸ਼ਨ ਰੇਟ ਦੇਖ ਲਓ, ਕਦੇ ਕਿਸੇ 'ਚ ਇੱਕ ਪਰਸੈਂਟ, ਦੋ ਪਰਸੈਂਟ, ਪੰਜ ਪਰਸੈਂਟ ਤੋਂ ਜ਼ਿਆਦਾ ਨਹੀਂ ਹੁੰਦਾ ਹੈ। ਇਹ ਬਿਲਕੁਲ ਸਾਰੀ ਲੋਕਾਂ ਨਾਲ ਇੱਕ ਨਵੇਂ ਜ਼ਮਾਨੇ 'ਚ ਨਵੇਂ ਢੰਗ ਨਾਲ ਠੱਗੀ ਮਾਰਨ ਵਾਲਾ ਤਰੀਕਾ ਹੈਗਾ ਕਿ ਲੋਕਾਂ 'ਚ ਜਿਹੜੀਆਂ ਬੁਨਿਆਦੀ ਸੰਵਿਧਾਨਕ ਜ਼ਰੂਰਤਾਂ ਹੈਗੀਆਂ, ਕੰਸਟੀਟਿਊਸ਼ਨਲ ਜਾਂ ਡੈਮੋਕ੍ਰੈਟਿਕ ਰਾਈਟਸ ਹੈਗੇ ਆ, ਉਹਨਾਂ ਤੇ ਡਾਕਾ ਮਾਰਨ ਦੀ ਇੱਕ ਕੋਸ਼ਿਸ਼ ਹੈਗੀ ਆ। ਉਹ ਆਪਾਂ ਪਹਿਲਾਂ ਤੋਂ ਦੇਖਦੇ ਆ ਰਹੇ ਹਾਂ ਕਿ ਜਿਹੜੇ ਛੋਟੇ-ਮੋਟੇ ਆਮ ਬੰਦਾ ਹੈਗਾ, ਉਹਨੂੰ ਤਾਂ ਕੀ, ਬੜੇ ਬੜੇ ਮੁੱਖ ਮੰਤਰੀਆਂ ਨੂੰ ਵੀ ਜੇਲ੍ਹਾਂ 'ਚ ਬਿਨਾਂ ਮਰਜ਼ੀ ਤੋਂ ਰੱਖਿਆ ਜਾਂਦਾ। ਤੇ ਉਸ ਤੋਂ ਬਾਅਦ ਹੁਣ ਆਪਾਂ ਦੇਖਿਆ ਕਿ ਉੱਥੇ ਉਹ ਜਿਹੜਾ ਤੁਹਾਡਾ ਸੀਗਾ ਸ਼ਿਬੂ ਸੋਰੇਨ ਦਾ ਮੁੰਡਾ, ਉਹ ਪੰਜ ਮਹੀਨੇ ਉਹਨੂੰ ਜੇਲ੍ਹ 'ਚ ਰੱਖਣ ਤੋਂ ਬਾਅਦ ਉਹ ਫਿਰ ਹੁਣ ਕੋਰਟ ਦਾ ਕਹਿਣਾ ਜੀ ਉਹਦਾ ਕੋਈ ਉਹਦੇ ਤੇ ਕੋਈ ਉਹ ਜੁਰਮ ਹੀ ਨਹੀਂ ਹੈ। ਤੇ ਜੇ ਇਹੋ ਜਿਹੀ ਕਾਰਗੁਜ਼ਾਰੀ ਹੈਗੀ ਆ ਪੁਲਿਸ ਦੇ, ਉਹਨਾਂ ਨੂੰ ਨਵੇਂ ਕਾਨੂੰਨ ਦੇਣ ਦਾ ਕਿਆ ਮਤਲਬ? ਉਹ ਕੰਪੀਟੈਂਟ ਤਾਂ ਹੈ ਨਹੀਂ ਕਿ ਪੁਰਾਣੇ ਕਾਨੂੰਨਾਂ ਨੂੰ ਕਿਸੇ ਢੰਗ ਨਾਲ ਚਲਾ ਸਕਣ। ਜੇ ਕਰਨਾ ਹੋਵੇ ਤਾਂ ਉਹਨਾਂ ਕਾਨੂੰਨਾਂ 'ਚ ਬਹੁਤ ਕੁਝ ਹੈਗਾ, ਉਹਨਾਂ ਕਾਨੂੰਨਾਂ 'ਚ ਸਜ਼ਾਵਾਂ ਮਿਲਦੀਆਂ ਵੀ ਹੈਗੀਆਂ, ਬਟ ਕਿਉਂ ਨਹੀਂ ਮਿਲਦੀਆਂ? ਜਿਹੜੀ ਕਨਵਿਕਸ਼ਨ ਰੇਟ ਘੱਟ ਕਿਉਂ ਆ? ਇਹਦਾ ਮਤਲਬ ਇਹ ਹੈ ਕਿ ਜਿਹੜੀ ਪੁਲਿਸ ਹੈਗੀ ਆ, ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਉਹ ਸਿਰਫ ਜਿਹੜਾ ਜਨਤਾ ਦਾ ਪੈਸਾ ਉਹਨੂੰ ਵੇਸਟ ਕਰ ਰਹੀ ਹੈਗੀ ਆ। ਤੇ ਇਸ ਕਰਕੇ ਅਸੀਂ ਇਹਦੇ ਵਿਰੋਧ 'ਚ ਅੱਜ ਅਸੀਂ ਇਹਦੀ ਕਾਪੀ ਸਾੜਨ ਆਏ ਹਾਂ।
ਜਿਸ ਧਾਰਾ ਫਸਲਾਂ ਤੇ ਐਮਐਸਪੀ ਦੀ ਗੱਲ ਕਰਦੇ ਆ, ਉਹ ਕੀ ਹੈ?
ਨਹੀਂ, ਐਮਐਸਪੀ ਸੈਪਰੇਟ ਗੱਲ ਹੈ ਕਿ ਅੱਜ ਜਿਸ ਕੰਮ ਵਾਸਤੇ ਆਏ ਹਾਂ, ਅਸੀਂ ਉਸ ਕੰਮ ਵਾਸਤੇ ਆਏ ਹੈਗੇ ਹਾਂ। ਐਮਐਸਪੀ ਦੀ ਸੈਪਰੇਟ ਉਹ ਸਾਡੀ ਚੱਲਦੀ ਰਹੇਗੀ।
ਮੈਂ ਜੀ ਜਸਪ੍ਰੀਤ ਸਿੰਘ, ਅ, ਤਹਿਸੀਲਦਾਰ ਰਾਜਪੁਰਾ।
ਅੱਜ ਮੰਗ ਪੱਤਰ ਦਿੱਤਾ ਇਹਨਾਂ ਨੇ ਕੀ?
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿਹੜੇ ਜਿਹੜੇ ਨੁਮਾਇੰਦੇ ਸੀ, ਇਹਨਾਂ ਵੱਲੋਂ ਅੱਜ ਇੱਕ ਮੰਗ ਪੱਤਰ ਦਿੱਤਾ ਗਿਆ, ਜੋ ਕਿ ਰਾਸ਼ਟਰਪਤੀ, ਮਾਨਯੋਗ ਰਾਸ਼ਟਰਪਤੀ ਭਾਰਤ ਦੇ, ਉਹਨਾਂ ਨੂੰ ਇਹ ਐਡਰੈਸ ਹੈਗਾ ਤੇ ਇਹਨਾਂ ਦੀਆਂ ਜੋ ਵੀ ਮੰਗਾਂ ਨੇ ਇਹਦੇ ਵਿੱਚ, ਇਹ ਅਸੀਂ ਰਾਸ਼ਟਰਪਤੀ ਜੀ ਤੱਕ ਇਹ ਜਿਹੜਾ ਪੱਤਰ ਇਹਨਾਂ ਦਾ ਪਹੁੰਚਾਵਾਂਗੇ।